ਪਾਣੀ ਖੜਾ ਹੁੰਦਾ ਹੈ।
ਹੂੰ
ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਪਾਣੀ ਦੇ ਵਿੱਚ ਕਿਵੇਂ ਕੀ ਕੀ ਧਿਆਨ ਰੱਖਣ।
ਤੁਸੀਂ ਘਰੋਂ ਧੋ ਰਹੇ ਹੋ, ਘਰੇ ਆਪਾਂ ਨੂੰ ਪਤਾ ਨਹੀਂ ਪਾਣੀ ਪਾਣੀ ਨਾਲ ਹੁਣ ਵਾਸ਼ਿੰਗ ਕਿਵੇਂ ਕਰਨੀ ਸਕੂਟੀ ਦੀ।
ਹਾਂ, ਹਾਂ,
ਹੁਣ ਆਪਣੀ ਗਲਤ ਥਾਵਾਂ ਤੇ ਪਾਣੀ ਚਲਾ ਗਿਆ, ਉੱਥੇ ਆਪਣੀ ਸਕੂਟੀ ਡੈਮੇਜ ਹੈ, ਖਰਾਬ ਹੈ ਬਿਲਕੁਲ, ਠੀਕ ਹੈ ਨਾ।
ਠੀਕ ਹੈ,
ਹੁਣ ਸਾਨੂੰ ਪਤਾ ਹੈ ਆਪਾਂ ਅੱਗੇ ਆਪਣੇ, ਕਿਉਂਕਿ ਸਾਡੇ ਮੁੰਡੇ ਜਿੰਨੇ ਵੀ ਹੁੰਦੇ ਹੁਣ ਟ੍ਰੇਨਿੰਗ ਤੇ ਗਏ ਹੋਏ, ਉਹਨਾਂ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਪਾਣੀ ਮਾਰਨਾ।
ਹਾਂ,
ਹੁਣ ਮੰਨ ਕੇ ਚਲੋ ਸਕੂਟੀ ਖੜੀ ਹੈ, ਸਕੂਟੀ ਦੇ ਵਿੱਚ ਉੱਪਰ ਉੱਪਰ ਪਾਣੀ ਮਾਰੀ ਜਾਓ, ਕੋਈ ਚੱਕਰ ਨਹੀਂ।
ਹਾਂ,
ਅਗਲਾ ਮੱਡ ਗਾਰਡ ਜਿਹੜਾ ਆਪਣਾ ਹੁੰਦਾ ਟਾਇਰ ਦਾ ਮੱਡ ਗਾਰਡ, ਉਹਨੂੰ ਪਾਣੀ ਨਾਲ ਧੋ ਲਓ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂ।
ਬਟ ਜਿਹੜਾ ਆਪਣਾ ਪਿਛਲਾ ਟਾਇਰ ਹੁੰਦਾ, ਪੇਡ ਸਰਵਿਸ ਦੇ ਵਿੱਚ ਵੀ ਸੇਮ ਹੀ ਹੈ, ਹਰ ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ ਦੇ ਵਿੱਚ ਕਰਾਣੀ ਹੈ। ਸਰਵਿਸ ਦੇ ਵਿੱਚ ਹੁਣ ਹੁੰਦਾ ਕੀ ਹੈ, ਸਰਵਿਸ ਸਮਰੀ ਮਤਲਬ ਕਿ ਸਰਵਿਸ ਦੇ ਵਿੱਚ ਜਿਹੜੀ ਆਪਣੀ ਬੈਟਰੀ ਹੈ, ਬੈਟਰੀ ਦੇ ਉੱਤੇ ਜਿਹੜੀ ਆਪਣੀ ਮਿੱਟੀ ਜੰਮਦੀ ਹੈ, ਸ਼ੋਰਾ।
ਹਾਂ, ਹੂੰ, ਇੱਕ ਕੋਈ ਚਾਰਜ ਕਰਨ ਵੇਲੇ ਵੀ ਇਹਦਾ ਕੋਈ ਧਿਆਨ ਰੱਖਣਾ ਪੈਂਦਾ ਹੈ, ਉਦੋਂ ਕੀ ਧਿਆਨ ਰੱਖਣ ਵੀ ਕਹਿੰਦੇ ਚਾਰਜ ਕਰਨ ਵੇਲੇ ਜਾਂ ਕਿਤੇ ਦੂਰੋਂ ਚੱਲ ਕੇ ਆਏ, ਬੜੀਆਂ ਅਫਵਾਹਾਂ ਲੋਕਾਂ 'ਚ ਫੈਲਦੀਆਂ, ਉਹਦੇ ਬਾਰੇ ਵੀ ਮਾੜਾ ਜਿਹਾ ਦੱਸੋ।
ਹਾਂਜੀ, ਚਾਰਜਿੰਗ ਦਾ ਵੀ ਹੁੰਦਾ ਹੈ। ਚਾਰਜਿੰਗ ਜਿਵੇਂ ਹੁਣ ਮੰਨ ਕੇ ਚੱਲੋ ਤੁਸੀਂ ਸਕੂਟੀ ਆਪਣੀ ਫੁੱਲ ਚਾਰਜ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਆਪਣਾ ਵੀਡੀਓ ਦਾ ਮਕਸਦ ਆ ਉਹ ਹੈਗਾ ਜੀ ਇਲੈਕਟ੍ਰਿਕ ਵਹੀਕਲ ਜਿਹੜਾ ਕਿ ਸਕੂਟਰ ਹੈ ਆਪਾਂ ਜਿਹੜਾ ਦੇਖਦੇ ਹਾਂ, ਉਹਦੀ ਤੁਸੀਂ ਉਮਰ ਕਿਵੇਂ ਲੰਮੀ ਕਰ ਸਕਦੇ ਹੋ। ਅੱਜ ਦੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਯਕੀਨ ਮੰਨਿਓ ਵੀ ਜੇਕਰ ਤੁਹਾਡੀ ਸਕੂਟਰ ਨੇ ਦੋ ਸਾਲ ਚੱਲਣਾ, ਚਾਰ ਸਾਲ ਚੱਲੂਗਾ। ਉਹਦਾ ਰੀਜ਼ਨ ਇਹ ਹੈ ਵੀ ਕਈ ਵਾਰੀ ਨਾ ਆਪਾਂ ਨੂੰ ਕੁਝ ਕੁ ਨੁਕਤਿਆਂ ਦਾ ਪਤਾ ਨਹੀਂ ਹੁੰਦਾ, ਆਪਾਂ ਗਲਤ ਤਰੀਕੇ ਵਰਤਦੇ ਹਾਂ, ਜਿਵੇਂ ਕਿ ਉਹਨੂੰ ਚਾਰਜ ਕਰਨ ਵੇਲੇ। ਹੁਣ ਮੀਂਹਾਂ ਦਾ ਮੌਸਮ ਹੈ, ਮੀਂਹਾਂ ਦੇ ਵਿੱਚ ਆਪਾਂ ਕਿਵੇਂ ਇੱਕ ਵਹੀਕਲ ਨੂੰ ਮੇਨਟੇਨੈਂਸ ਕਿਵੇਂ ਦੇਣਾ, ਇਹਦੇ ਨਾਲ ਇੱਕ ਤਰੀਕੇ ਹੁੰਦੇ ਆ ਜਿਹੜੇ ਕਿ ਕੰਪਨੀ ਸਿਫਾਰਸ਼ ਕਰਦੀ ਹੈ ਤੇ ਅਕਸਰ ਆਪਾਂ ਇਹ ਸਕਿਪ ਕਰ ਦਿੰਦੇ ਹਾਂ। ਜਦੋਂ ਆਪਾਂ ਸਕੂਟਰ ਲੈਂਦੇ ਹਾਂ, ਕੋਈ ਨਹੀਂ ਦੱਸਦਾ, ਜਾਂ ਕੀ ਹੁੰਦਾ ਵੀ ਆਪਣਾ ਵੀ ਇੰਨੇ ਲਾਪਰਵਾਹ ਜਿਹੇ ਹੁੰਦੇ ਆ, ਨਹੀਂ ਧਿਆਨ ਦਿੰਦੇ, ਆਪਾਂ ਆਪਦੇ ਸਕੂਟਰ ਨਾਲ ਗਲਤੀਆਂ ਕਰਦੇ ਰਹਿੰਦੇ ਆ ਇਹੋ ਜਿਹੀਆਂ ਜਿਹੜੀਆਂ ਕਿ ਨਹੀਂ ਕਰਨੀਆਂ ਚਾਹੀਦੀਆਂ। ਸੋ ਜੇਕਰ ਆਪਾਂ ਇਹਨਾਂ ਚੀਜ਼ਾਂ ਦਾ ਕੋਈ ਪੰਜ ਛੇ ਕੁ ਨੁਕਤੇ ਤੁਹਾਨੂੰ ਅੱਜ ਦੱਸਾਂਗੇ, ਜੇ ਉਹ ਤੁਸੀਂ ਸੁਣਿਓ, ਉਹਨਾਂ ਨੂੰ ਅਪਣਾਇਓ, ਤਾਂ ਤੁਹਾਡੇ ਸਕੂਟਰ ਦੀ ਜਿਹੜੀ ਹੈਗੀ ਆ ਉਮਰ ਲੰਮੀ ਹੋ ਜੂਗੀ। ਤੇ ਉਹ ਕੀ ਕੁਛ ਹੈ, ਉਹ ਆਪਣੇ ਨਾਲ ਕੰਪਨੀ ਦੇ ਬੰਦੇ ਜਿਹੜੇ ਹੈਗੇ ਆ, ਜਿਹੜੇ ਡੀਲਰ ਨੇ ਮਲੋਟ, ਮੇਨ ਮਲੋਟ ਦੇ ਵਿੱਚ ਆ, ਜਿਹੜੇ ਸਭ ਤੋਂ ਜ਼ਿਆਦਾ ਸਕੂਟਰ ਆ ਜਿਹੜੇ ਸੇਲ ਕਰਦੇ ਆ, ਉਹ ਆ, ਇਹਨਾਂ ਕੋਲੇ ਕੰਪਲੇਂਟਸ ਆਉਂਦੀਆਂ ਰਹਿੰਦੀਆਂ। ਕੀ ਕੀ ਕੰਪਲੇਂਟ ਆਉਂਦੀਆਂ, ਕੀ ਇਹਨਾਂ ਦਾ ਮਤਲਬ ਵੀ ਉਹਨਾਂ ਪ੍ਰਤੀ ਸੋਲਿਊਸ਼ਨ ਰਹਿੰਦਾ ਤੇ ਕੀ ਸੁਜੈਸ਼ਨ ਹੈ। ਅੱਜ ਦਾ ਜਿਹੜਾ ਸੈਸ਼ਨ ਆਪਣਾ ਹੀ ਰਹੂਗਾ। ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਆਪਣਾ ਸੁਣਾਓ, ਠੀਕ ਹੋ?
ਹਾਂਜੀ। ਅੱਛਾ, ਪਹਿਲਾਂ ਤਾਂ ਸਰ ਤੁਸੀਂ ਸਾਨੂੰ ਇਹ ਦੱਸੋ ਵੀ ਜਿਵੇਂ ਅੱਜ ਕੱਲ੍ਹ ਬਾਰਿਸ਼ਾਂ ਦਾ ਮੌਸਮ ਹੈ, ਮੀਂਹ ਦਾ ਮੌਸਮ ਹੈ, ਪਾਣੀ ਖੜਾ ਹੁੰਦਾ ਹੈ, ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਪਾਣੀ ਦੇ ਵਿੱਚ ਕਿਵੇਂ ਕੀ ਕੀ ਧਿਆਨ ਰੱਖਣ, ਵਿੱਚ ਖੜੀ ਰਹਿਣ ਜਾਂ ਨਹੀਂ, ਮਾੜਾ ਜਿਹਾ ਦੱਸਿਓ ਜੀ ਵੀ ਕੀ ਕੀ ਇਹਨਾਂ ਨੂੰ ਸੁਝਾਅ ਹੈ।
ਹਾਂਜੀ, ਹੂੰ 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 ਮੇਨ ਆਪਣੇ ਜਿਵੇਂ ਹੁਣ ਸਾਰਿਆਂ ਨਾਲੋਂ ਪਹਿਲੇ ਆਪਣਾ ਕੁਐਸਚਨ ਜਿਹੜਾ ਤੁਸੀਂ ਮੈਨੂੰ ਪੁੱਟ ਕੀਤਾ ਹੈ, ਉਹਦੇ ਵਿੱਚ ਇਹ ਹੁੰਦਾ ਹੈ, ਜਿਵੇਂ ਹੁਣ ਬਾਰਿਸ਼ ਵਗੈਰਾ ਹੁਣ ਮੌਸਮ ਹੈਗਾ ਚੱਲ ਰਿਹਾ ਹੈ, ਬਾਰਿਸ਼ ਦੇ ਵਿੱਚ ਚਲਾਈ ਚਲਾਈ ਫਿਰ ਉਹ ਕੋਈ ਚੱਕਰ ਨਹੀਂ ਸਕੂਟੀ ਨੂੰ।
ਹੂੰ
ਮਤਲਬ ਕਿ ਜਿਵੇਂ ਹੁਣ ਕਈ ਇੱਕ ਬ੍ਰਾਂਡ ਦੀਆਂ ਚੀਜ਼ਾਂ ਹੁੰਦੀਆਂ, ਠੀਕ ਹੈ, ਕਈ ਇੱਕ ਚੀਪ ਕੁਆਲਿਟੀ ਦੀ ਹੁੰਦੀ ਤੇ ਇੱਕ ਬ੍ਰਾਂਡ ਦੇ ਵਿੱਚ ਬਹੁਤ ਫਰਕ ਹੁੰਦਾ, ਠੀਕ ਹੈ।
ਅੱਛਾ, ਠੀਕ ਹੈ,
ਸੋ ਬ੍ਰਾਂਡ ਵਾਲੀ ਚੀਜ਼ ਨੂੰ ਜਿਵੇਂ ਮਰਜ਼ੀ ਪਾਣੀ ਦੇ ਵਿੱਚ ਚਲਾਈ ਫਿਰੋ, ਕੋਈ ਚੱਕਰ ਨਹੀਂ। ਜਿਵੇਂ ਆਪਣਾ ਇੱਕ ਬ੍ਰਾਂਡ ਹੈ ਜ਼ੈਲੀਓ, ਉਹਨੂੰ ਤੁਸੀਂ ਜਿਵੇਂ ਮਰਜ਼ੀ ਚਲਾਈ ਫਿਰੋ ਪਾਣੀ ਦੇ ਵਿੱਚ, ਉਹਨੂੰ ਕੋਈ ਚੱਕਰ ਨਹੀਂਗਾ।
ਹਾਂ
ਬਟ ਜੇ ਵਾਸ਼ ਮਤਲਬ ਕਿ ਬਾਰਿਸ਼ ਪੈ ਰਹੀ ਹੈ, ਇੱਕ ਥਾਂ ਤੇ ਪਾਣੀ ਖੜਾ ਹੈ, ਉਸ ਦੇ ਵਿੱਚ ਉਹਨੂੰ ਸਕੂਟੀ ਨੂੰ ਖੜਾਉਣਾ ਨਹੀਂਗਾ। ਜਿਵੇਂ ਆਪਣਾ ਟਾਇਰ ਹੈ, ਟਾਇਰ ਦੇ ਚੱਕੇ ਦੇ ਵਿੱਚ ਆਪਣੀ ਮੋਟਰ ਹੁੰਦੀ ਹੈ, ਠੀਕ ਹੈ ਨਾ। ਸੋ ਚੱਕੇ ਨੂੰ ਪਾਣੀ ਦੇ ਵਿੱਚ, ਖੜੇ ਪਾਣੀ ਦੇ ਵਿੱਚ ਨਹੀਂ ਖੜਾਉਣਾ। ਜੇ ਉਹ ਖੜੇ ਪਾਣੀ ਦੇ ਵਿੱਚ ਖੜੇਗੀ ਤੇ ਪਾਣੀ ਫਿਰ ਹੌਲੀ ਹੌਲੀ ਸਲੋਲੀ ਸਲੋਲੀ ਉਹਦੇ ਵਿੱਚ ਨੱਟਾਂ ਸਾਰੇ ਮਤਲਬ ਪਾਣੀ ਅੰਦਰ ਜਾਏਗਾ ਤੇ ਉਹ ਮੋਟਰ ਖਰਾਬ ਹੋਣ ਦੇ ਚਾਂਸਸ ਜ਼ਿਆਦਾ ਬਣ ਜਾਂਦੇ ਨੇ, ਠੀਕ ਹੈ।
ਠੀਕ ਹੈ,
ਸੋ ਉਹਨੂੰ ਪਾਣੀ ਦੇ ਵਿੱਚ ਨਾ ਖੜਾਓ। ਬਾਕੀ ਪਾਣੀ ਖੜਾ ਹੈ, ਠੀਕ ਹੈ, ਜਾਂ ਰੋਡ ਦੇ ਉੱਤੇ ਜਿੰਨਾ ਵੀ ਪਾਣੀ ਖੜਾ ਉਹਨੂੰ ਚਲਾਈ ਫਿਰੋ, ਜਿਵੇਂ ਮਰਜ਼ੀ ਕਰੀ ਜਾਓ ਪਾਣੀ ਦੇ ਵਿੱਚ। ਜੇ ਆਪਣੇ ਘਰ ਦੇ ਵਿੱਚ ਬਾਰਿਸ਼ ਮਤਲਬ ਸਾਈਡ 'ਤੇ ਖੜੀ ਹੈ, ਪਾਰਕਿੰਗ ਦੇ ਵਿੱਚ ਬਾਰਿਸ਼ ਪੈ ਰਹੀ ਹੈ, ਕੁਛ ਨਹੀਂ ਹੁੰਦਾ, ਬੇਫਿਕਰ ਹੋ ਕੇ ਤੁਸੀਂ ਆਪਦਾ ਕੋਈ ਵੀ ਕੰਮ ਕਰ ਸਕਦੇ ਹੋ। ਇਹਨੂੰ ਬਾਰਿਸ਼ ਦੇ ਵਿੱਚ ਖੜੀ ਰਹਿਣ ਦਿਓ, ਕੋਈ ਪ੍ਰੋਬਲਮ ਨਹੀਂ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ।
ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਣੀ।
ਬਸ ਇਹਨੂੰ ਪਾਣੀ ਦੇ ਵਿੱਚ ਖੜਾਣਾ ਨਹੀਂਗਾ, ਖੜੇ ਪਾਣੀ ਦੇ ਵਿੱਚ ਟਾਇਰ ਨਹੀਂ ਡੁਬੋਣਾ।
ਹਾਂ, ਬਸ ਖੜੀ ਨਹੀਂ ਰਹਿਣੀ ਚਾਹੀਦੀ, ਵਿੱਚ ਤੋਰੀ ਫਿਰੋਗੇ ਕੋਈ ਚੱਕਰ ਨਹੀਂ ਗਾ ਜੀ।
ਹਾਂਜੀ ਹਾਂਜੀ।
ਦੂਜਾ ਨੰਬਰ ਹੈ ਜੀ ਵੀ ਇਹਨੂੰ ਕਈ ਲੋਕ ਜਿਵੇਂ ਕਹਿ ਦਿੰਦੇ ਆ ਵੀ ਘਰੇ ਨਾ ਧੋਵੋ, ਉਹਦਾ ਕੀ ਨੁਕਸਾਨ ਰਹਿੰਦਾ ਜੀ ਘਰੇ ਧੋਣ ਦਾ? ਤੇ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਕੋਲੋਂ ਹੀ ਧਵਾਓ।
ਘਰੇ ਤੋਂ ਦੇ ਹਾਂਜੀ, ਉਹ ਵੀ ਕਿ ਆਪਣੇ ਇੱਕ ਪ੍ਰੋਬਲਮ ਹੁੰਦੀ ਹੈ ਵੀ ਘਰੇ ਧੋਣ ਦੇ ਵਾਸਤੇ ਅਸੀਂ ਕਿਉਂ ਕਹਿੰਦੇ ਹੁੰਦੇ ਹਾਂ, ਕਿਉਂਕਿ ਬਾਅਦ ਚੋਂ ਕਸਟਮਰ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਨੀਆਂ ਪੈਂਦੀਆਂ, ਠੀਕ ਹੈ ਨਾ, ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ।
ਹਾਂ
ਉਸ ਦੇ ਵਿੱਚ ਹੁਣ ਕੀ ਹੁੰਦਾ, ਮਤਲਬ ਕਿ ਮੰਨ ਕੇ ਚੱਲੋ ਤੁਸੀਂ ਘਰੋਂ ਧੋ ਰਹੇ ਹੋ, ਘਰੇ ਆਪਾਂ ਨੂੰ ਪਤਾ ਨਹੀਂ ਪਾਣੀ ਪਾਣੀ ਨਾਲ ਹੁਣ ਵਾਸ਼ਿੰਗ ਕਿਵੇਂ ਕਰਨੀ ਹੈ ਸਕੂਟੀ ਦੀ।
ਹਾਂ ਹਾਂ,
ਹੁਣ ਆਪਣੀ ਗਲਤ ਥਾਵਾਂ 'ਤੇ ਪਾਣੀ ਚਲਾ ਗਿਆ, ਉੱਥੇ ਆਪਣੀ ਸਕੂਟੀ ਡੈਮੇਜ ਹੈ, ਖਰਾਬ ਹੈ ਬਿਲਕੁਲ, ਠੀਕ ਹੈ ਨਾ।
ਠੀਕ ਹੈ,
ਹੁਣ ਸਾਨੂੰ ਪਤਾ ਹੈ ਆਪਾਂ ਕਿ ਆਪਣੇ, ਕਿਉਂਕਿ ਸਾਡੇ ਮੁੰਡੇ ਜਿੰਨੇ ਵੀ ਹੁੰਦੇ ਹੁਣ ਟ੍ਰੇਨਿੰਗ 'ਤੇ ਗਏ ਹੋਏ, ਉਹਨਾਂ ਨੂੰ ਪਤਾ ਵੀ ਕਿੱਥੇ ਕਿੱਥੇ ਪਾਣੀ ਮਾਰਨਾ।
ਹਾਂ
ਹੁਣ ਮੰਨ ਕੇ ਚਲੋ ਸਕੂਟੀ ਖੜੀ ਹੈ, ਸਕੂਟੀ ਦੇ ਵਿੱਚ ਉੱਪਰ ਉੱਪਰ ਪਾਣੀ ਮਾਰੀ ਜਾਓ, ਕੋਈ ਚੱਕਰ ਨਹੀਂ।
ਹਾਂ
ਅਗਲਾ ਮੱਡ ਗਾਰਡ ਜਿਹੜਾ ਆਪਣਾ ਹੁੰਦਾ ਟਾਇਰ ਦਾ ਮੱਡ ਗਾਰਡ, ਉਹਨੂੰ ਪਾਣੀ ਨਾਲ ਧੋ ਲਓ, ਕੋਈ ਚੱਕਰ ਨਹੀਂ।
ਹਾਂ, ਕੋਈ ਚੱਕਰ ਨਹੀਂ।
ਬਟ ਜਿਹੜਾ ਆਪਣਾ ਪਿਛਲਾ ਟਾਇਰ ਹੁੰਦਾ ਜਿਹੜਾ ਉਸ ਤੋਂ ਉੱਪਰ ਮੱਡ ਗਾਰਡ ਹੁੰਦਾ, ਉਹਦੇ 'ਤੇ ਪਾਣੀ ਉੱਪਰ ਨੂੰ ਨਹੀਂ ਪਾਣਾ, ਠੀਕ ਹੈ ਨਾ।
ਅੱਛਾ, ਕਾਰਨ ਵੀ ਕੀ ਆ?
ਉਹਨੂੰ ਮਤਲਬ ਮੰਨ ਕੇ ਚੱਲੋ ਤੁਸੀਂ ਆਹ ਪਾਈਪ ਹੈ ਮੇਰੀ ਉਂਗਲ, ਠੀਕ ਹੈ, ਇਹਨੂੰ ਕਹਿੰਦੇ ਆਪਣਾ ਪਾਣੀ ਐਂ ਕਰਕੇ ਮਾਰੀ ਜਾਓ, ਟਾਇਰ ਨੂੰ ਧੋ ਲਓ, ਕੋਈ ਚੱਕਰ ਨਹੀਂ। ਬਟ ਪਾਣੀ ਨੂੰ ਐਂ ਉੱਪਰ ਕਰਕੇ ਮਾਰੋਗੇ ਤਾਂ ਕੰਟਰੋਲਰ ਦੇ ਉੱਤੇ ਪਾਣੀ ਜਾਏਗਾ।
ਹਾਂ, ਅੱਛਾ, ਕੰਟਰੋਲਰ ਆ ਉੱਥੇ।
ਹਾਂਜੀ, ਮੇਨ ਕੰਟਰੋਲਰ ਹੁੰਦਾ, ਪੂਰੀ ਸਕੂਟੀ ਨੂੰ ਕੰਟਰੋਲ ਉਹ ਕਰਦਾ ਹੈ।
ਹਾਂ ਹਾਂ,
ਜੋ ਕੰਟਰੋਲਰ ਖਰਾਬ ਹੋ ਗਿਆ ਤਾਂ ਪੂਰੀ ਸਕੂਟੀ ਖਰਾਬ ਹੈ ਤੁਹਾਡੀ, ਠੀਕ ਹੈ।
ਫੇਰ ਖਰਾਬ ਆ।
ਫਿਰ ਉਹ ਕਿ ਆਪਣੇ ਕੰਟਰੋਲਰ ਦੇ ਵਿੱਚ ਵੀ ਕਿ ਆਪਣੇ ਇਹ ਨਹੀਂ ਕਿ ਕੰਪਨੀ ਕਲੇਮ ਦੇ ਦੇਗੀ ਤੁਹਾਨੂੰ, ਠੀਕ ਹੈ ਨਾ।
ਹੂੰ ਹੂੰ
ਸੋ ਉਸ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਪੈਂਦਾ। ਘਰੇ ਵਾਸ਼ਿੰਗ ਇਸ ਕਰਕੇ ਕਹਿੰਦੇ ਵੀ ਨਾ ਕਰੋ,
ਹਾਂ, ਸੁੱਚਾਂ ਨੂੰ ਤੇ ਸਕਰੀਨ ਨੂੰ ਕੁਛ ਨਹੀਂ ਹੁੰਦਾ, ਉਹਨਾਂ ਦੇ ਪਾਣੀ ਪੈ ਜੇ ਕੁਛ ਨਹੀਂ ਹੁੰਦਾ, ਉਹਦਾ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਉਹਦਾ ਕੋਈ ਗੱਲ ਨਹੀਂ।
ਤੀਜੇ ਨੰਬਰ ਤੇ ਇੱਕ ਤੁਸੀਂ ਕਹਿੰਦੇ ਹੋ ਜੀ ਵੀ ਸਰਵਿਸ ਕਰਾਉਣੀ ਜ਼ਰੂਰੀ ਹੈ, ਤੇ ਕਿੰਨੇ ਕਿਲੋਮੀਟਰ ਚਲਾਉਣੀ ਹੈ ਜਾਂ ਕੀ ਕਿ ਕੋਈ ਟਾਈਮ ਪੀਰੀਅਡ ਹੁੰਦਾ, ਕਿੰਨੇ ਟਾਈਮ ਤੁਸੀਂ ਕਦੋਂ ਕਰਾਵੇ?
ਬਹੁਤ ਜ਼ਰੂਰੀ ਹੈ ਜੀ। ਟਾਈਮ ਪੀਰੀਅਡ ਵੀ ਹੁੰਦਾ ਹੈ, ਕਿਲੋਮੀਟਰ ਵੀ ਹੁੰਦੇ। ਮੰਨ ਕੇ ਚੱਲੋ ਜਿਵੇਂ ਜੇ ਤੇ ਨਵੀਂ ਗੱਡੀ ਹੈ, ਉਦੋਂ ਤਾਂ ਅਸੀਂ ਕਹਿੰਦੇ ਹਾਂ ਵੀ ਸਾਲ ਦੇ ਵਿੱਚ ਛੇ ਹਜ਼ਾਰ ਕਿਲੋਮੀਟਰ ਤੱਕ ਤੁਸੀਂ ਸਰਵਿਸ ਕਰਾਓ, ਤੁਹਾਨੂੰ ਫ੍ਰੀ ਸਰਵਿਸ ਦੇਵਾਂਗੇ ਆਪਾਂ।
ਅੱਛਾ, ਠੀਕ ਹੈ,
ਜਿਹੜੀ ਜ਼ੈਲੀਓ ਦਾ ਬ੍ਰਾਂਡ ਆਪਣਾ, ਜ਼ੈਲੀਓ ਤਿੰਨ ਸਰਵਿਸ ਦਿੰਦਾ ਹੈ ਸਾਲ ਦੇ ਵਿੱਚ ਛੇ ਹਜ਼ਾਰ ਕਿਲੋਮੀਟਰ ਤੱਕ।
ਠੀਕ ਹੈ,
ਪਹਿਲੀ ਸਰਵਿਸ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ, ਦੂਸਰੀ ਤੁਹਾਡੀ ਹੋਏਗੀ ਪੈਂਤੀ ਸੌ ਚਾਰ ਹਜ਼ਾਰ ਦੇ ਵਿੱਚ, ਤੀਜੀ ਹੋਏਗੀ ਪਚਵੰਜਾ ਸੌ ਛੇ ਹਜ਼ਾਰ ਦੇ ਵਿੱਚ।
ਹੂੰ, ਠੀਕ ਹੈ, ਹਾਂ,
ਠੀਕ ਹੈ, ਉਹ ਸਰਵਿਸ ਤੁਸੀਂ ਕਰਾਓ, ਪਹਿਲੀਆਂ ਤਿੰਨ ਸਰਵਿਸਾਂ ਫ੍ਰੀ ਹੈ।
ਹਾਂ,
ਹੁਣ ਬਾਅਦ ਚ ਪੇਡ ਸਰਵਿਸ ਦੇ ਵਿੱਚ ਵੀ ਸੇਮ ਹੀ ਹੈ, ਹਰ ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ ਦੇ ਵਿੱਚ ਕਰਾਉਣੀ ਹੈ। ਸਰਵਿਸ ਦੇ ਵਿੱਚ ਹੁਣ ਹੁੰਦਾ ਕੀ ਹੈ, ਸਰਵਿਸ ਸਮਰੀ ਮਤਲਬ ਕਿ ਸਰਵਿਸ ਦੇ ਵਿੱਚ ਜਿਹੜੀ ਆਪਣੀ ਬੈਟਰੀ ਹੈ, ਬੈਟਰੀ ਦੇ ਉੱਤੇ ਜਿਹੜੀ ਆਪਣੀ ਮਿੱਟੀ ਜੰਮਦੀ ਹੈ, ਸ਼ੋਰਾ ਜੰਮਦਾ ਹੈ, ਉਹ ਕਲੀਨ ਹੁੰਦਾ ਹੈ।
ਹਾਂ, ਹੂੰ ਹੂੰ ਉਹ ਕਲੀਨ ਹੋ ਜਾਂਦਾ, ਤੁਸੀਂ ਉਹ ਸਾਫ਼ ਕਰਕੇ ਦਿੰਦੇ ਹੋ, ਉਹ ਲਾਈਫ ਨੂੰ ਘਟਾਉਂਦਾ ਬੈਟਰੀ ਦੀ ਨੂੰ।
ਹਾਂਜੀ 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 ਉਹ ਬੈ ਜੇ ਉਹ ਸਾਫ਼ ਹੋਏਗੀ, ਹਾਂਜੀ, ਜੇ ਸ਼ੋਰਾ ਸ਼ੋਰਾ ਜੰਮੇਗਾ, ਠੀਕ ਹੈ, ਜਾਂ ਮਿੱਟੀ ਜੰਮੇਗੀ ਤੇ ਬੈਟਰੀ ਆਪਣੀ ਡਾਊਨ ਹੋਣਗੇ ਹੌਲੀ ਹੌਲੀ, ਤੇ ਉਹ ਬੈਟਰੀ ਕਲੀਨ ਹੋਣਗੀਆਂ।
ਹਾਂਜੀ, ਹਾਂ,
ਉਸ ਤੋਂ ਬਾਅਦ ਬੈਟਰੀ ਦੀ ਵੋਲਟੇਜ ਚੈੱਕ ਹੋਏਗੀ, ਬੈਟਰੀ ਦੀ ਵੋਲਟੇਜ ਕਿਵੇਂ ਹੈ।
ਹੂੰ, ਹਾਂ,
ਠੀਕ ਹੈ, ਬੈਟਰੀ ਵੋਲਟੇਜ ਚੈੱਕ ਹੋਣਗੇ, ਫਿਰ ਉਸ ਤੋਂ ਬਾਅਦ ਆਪਾਂ ਕੰਪਨੀ ਰਿਕਾਰਡ ਵੀ ਭੇਜਣਾ ਹੁੰਦਾ, ਹਾਂ ਵੀ ਬੈਟਰੀ ਹੈਲਥ ਪੂਰੀ ਓਕੇ ਹੈ, ਗੁੱਡ ਹੈ।
ਹੂੰ,
ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਮੋਟਰ ਹੈ, ਕੰਟਰੋਲਰ ਹੈ, ਉਹ ਚੈੱਕ ਹੁੰਦੇ ਆ ਪ੍ਰੋਪਰ।
ਹਾਂ, ਹੂੰ, ਉਹ ਚੈੱਕ ਹੁੰਦੇ ਆ।
ਜੇ ਕਸਟਮਰ ਨੂੰ ਮਤਲਬ ਕਿ ਜਿਵੇਂ ਆਪਣੇ ਜਿਵੇਂ ਮਕੈਨਿਕ ਹੈ, ਮਕੈਨਿਕ ਨੂੰ ਲੱਗਦਾ ਮੋਟਰ ਕੰਟਰੋਲ ਦੇ ਵਿੱਚ ਦਿੱਕਤ ਆ ਰਹੀ ਹੈ, ਉਹ ਵੀ ਚੈੱਕ ਹੋ ਜਾਂਦੇ ਹੈ, ਬ੍ਰੇਕਾਂ ਵਗੈਰਾ ਘਸੀ ਜਾਂਦੀਆਂ, ਠੀਕ ਹੈ, ਬਾਕੀ ਵਾਸ਼ਿੰਗ ਵਗੈਰਾ ਹੋ ਜਾਂਦੀ ਹੈ।
ਹਾਂ, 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 ਹਾਂ।
ਇਹ ਆਪਣੀ ਸਰਵਿਸ ਸਮਰੀ ਦੇ ਵਿੱਚ ਆਉਂਦਾ।
ਸੋ ਸਰਵਿਸ ਕਰਾਉਣੀ ਜ਼ਰੂਰੀ ਹੈ ਕਿਉਂਕਿ ਉਹਦੇ ਨਾਲ ਸਾਰੀ ਸਕੂਟਰ ਦੇ ਉੱਤੇ ਉਹਦੀ ਲਾਈਫ ਤੇ ਫਰਕ ਪੈਂਦਾ ਵੀ ਜਿਵੇਂ ਕੰਟਰੋਲਰ 'ਚ ਮਾੜਾ ਮੋਟਾ ਫਰਕ ਹੈ, ਹਜੇ ਥੋੜ੍ਹੀ ਪ੍ਰੋਬਲਮ ਹੈ, ਬੈਟਰੀਆਂ ਕਿਤੇ ਫੁੱਲੀਆਂ ਤਾਂ ਨਹੀਂ, ਕੋਈ ਪਹਿਲਾਂ ਹੀ ਫੜੀਆਂ ਜਾਂਦੀਆਂ ਉਹ ਚੀਜ਼ਾਂ, ਪ੍ਰੋਬਲਮ ਆਉਣ ਤੋਂ ਉਹਦਾ ਕਲੇਮ ਕਲੂਮ ਛੇਤੀ ਮਿਲ ਜਾਂਦਾ,
ਹਾਂਜੀ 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 ਇੱਕ ਸਰਵਿਸ ਫਿਰ ਜਦੋਂ ਆਪਾਂ ਲੇਟ ਕਰਾਉਂਦੇ, ਫਿਰ ਕੱਲ੍ਹ ਨੂੰ ਕੰਪਨੀ ਵੱਲੋਂ ਵੀ ਕਲੇਮ ਨਹੀਂ ਮਿਲਦਾ ਉਹਨੂੰ।
ਕੰਪਨੀ ਵੱਲੋਂ ਵੀ ਨਹੀਂ ਮਿਲਦਾ।
ਹਾਂ, ਸਰਵਿਸ ਦਾ ਵੈਰੀ ਵੈਰੀ ਇੰਪੋਰਟੈਂਟ ਇੱਕ ਮਤਲਬ ਕਿ ਪਹਿਲਾ ਗਿਣ ਆਪਣੇ ਹੱਲ ਇਹ ਹੈ, ਤੁਸੀਂ ਸਰਵਿਸ ਕਰਵਾਓ ਹੀ ਕਰਵਾਓ, ਚਾਹੇ ਤੁਹਾਡੀ ਗੱਡੀ ਹੁਣ ਪੁਰਾਣੀ ਹੋ ਗਈ ਹੈ, ਚਾਹੇ ਨਵੀਂ ਹੈ, ਠੀਕ ਹੈ, ਬਟ ਉਹਦੀ ਸਰਵਿਸ ਕਰਾਓ।
ਹਾਂ, ਹਾਂ,
ਆਪਣੀ ਸਰਵਿਸ ਕਰਾਉਂਦੇ ਰਹੋਗੇ, ਸਕੂਟੀ ਦਾ ਪਤਾ ਲੱਗ ਜਾਊਗਾ। ਨਾਲੇ ਹਰ ਵਰਕ ਜਦੋਂ ਵਰਕਸ਼ਾਪ ਦੇ ਵਿੱਚ ਆਏਗੀ, ਇੱਕ ਤਾਂ ਕਿੱਥੇ ਕੰਮ ਡਿਲੇ ਹੋ ਜਾਂਦਾ ਯਾਰ ਕਿ ਆਪਣੇ ਚੱਲ ਚਾਰ ਦਿਨਾਂ ਬਾਅਦ ਕਰਾ ਲੈਂਦੇ ਆ, ਸਰਵਿਸ ਹੁੰਦੀ ਹੋਏਗੀ, ਉਹ ਤੋਂ ਤੁਹਾਨੂੰ ਇਹ ਹੋਏਗਾ ਵੀ ਚੱਲ ਹੁਣ ਆਏ ਤਾਂ ਹੈਗੇ ਆ, ਕੰਮ ਇਹ ਵੀ ਕਰਾ ਹੀ ਲੈਂਦੇ ਆ।
ਹੂੰ ਹੂੰ ਹੂੰ
ਫਿਰ ਉਹ ਪ੍ਰੋਪਰ ਪ੍ਰੋਪਰ ਆਪਣੀ ਕੇਅਰਿੰਗ ਵਗੈਰਾ ਵੀ ਹੁੰਦੀ ਰਹਿੰਦੀ ਸਕੂਟੀ ਦੀ।
ਹੂੰ। ਇੱਕ ਕੋਈ ਚਾਰਜ ਕਰਨ ਵੇਲੇ ਵੀ ਇਹਦਾ ਕੋਈ ਧਿਆਨ ਰੱਖਣਾ ਪੈਂਦਾ ਹੈ, ਉਦੋਂ ਕੀ ਧਿਆਨ ਰੱਖਣ ਵੀ ਕਹਿੰਦੇ ਚਾਰਜ ਕਰਨ ਵੇਲੇ ਜਾਂ ਕਿਤੇ ਦੂਰੋਂ ਚੱਲ ਕੇ ਆਏ, ਬੜੀਆਂ ਅਫਵਾਹਾਂ ਲੋਕਾਂ 'ਚ ਫੈਲਦੀਆਂ, ਉਹਦੇ ਬਾਰੇ ਵੀ ਮਾੜਾ ਜਿਹਾ ਦੱਸੋ।
ਹਾਂਜੀ, ਚਾਰਜਿੰਗ ਦਾ ਵੀ ਹੁੰਦਾ ਹੈ। ਚਾਰਜਿੰਗ ਜਿਵੇਂ ਹੁਣ ਮੰਨ ਕੇ ਚੱਲੋ ਤੁਸੀਂ ਸਕੂਟੀ ਆਪਣੀ ਫੁੱਲ ਚਾਰਜ ਹੋ ਗਈ ਹੈ, ਉਹਨੂੰ ਤੁਸੀਂ ਚਲਾ ਲਓ, ਕੋਈ ਚੱਕਰ ਨਹੀਂ, ਦਸ ਮਿੰਟ ਰੋਕ ਕੇ ਚਲਾ ਲਓ, ਨਾਲ ਦੇ ਨਾਲ ਵੀ ਚਲਾਣੀ, ਐਡੀ ਵੀ ਕੋਈ ਚੱਕਰ ਹੈ ਨਹੀਂਗਾ।
ਹਾਂ, ਅੱਛਾ, ਉਹਦਾ
ਬਟ ਜਦੋਂ ਤੁਸੀਂ ਸਕੂਟਰੀ ਨੂੰ ਚਲਾ ਕੇ ਆਏ ਹੋ ਲੰਮਾ, ਮਤਲਬ ਕਿ ਮੰਨ ਕੇ ਚੱਲੋ ਤੁਹਾਡੀ ਸਕੂਟੀ ਹੁਣ ਦਸ ਪੰਦਰਾਂ ਕਿਲੋਮੀਟਰ ਚੱਲ ਗਈ, ਮੋਟਰ ਵੀ ਗਰਮ ਹੋ ਗਈ, ਕੰਟਰੋਲਰ ਵੀ ਗਰਮ ਹੋ ਗਿਆ, ਬੈਟਰੀ ਵੀ ਗਰਮ ਹੋ ਗਈਆਂ, ਉਹਨੂੰ ਤੁਸੀਂ ਅੱਧਾ ਘੰਟਾ ਰੁਕ ਜਾਓ।
ਹਾਂ, ਹਾਂ, ਹੂੰ, ਠੀਕ ਹੈ,
ਅੱਧਾ ਘੰਟਾ ਘੰਟਾ ਰੋਕ ਕੇ ਉਸ ਤੋਂ ਬਾਅਦ ਉਹਨੂੰ ਚਾਰਜ ਲਾਓ ਸਕੂਟੀ ਨੂੰ।
ਉਦੋਂ ਬਾਅਦ ਲਾਉਣਾ।
ਹਾਂ, ਉਸ ਤੋਂ ਬਾਅਦ ਚਾਰਜ ਲਾਉਂਗੇ, ਉਦੋਂ ਆਪਣੀ ਪ੍ਰੋਪਰ ਕਿਨ ਆਪਣੇ ਚਾਰਜਿੰਗ ਹੋਏਗੀ, ਕਿਉਂਕਿ ਇੱਕ ਤਾਂ ਕਿਨ ਆਪਣੇ ਬੈਟਰੀਆਂ ਪਹਿਲਾਂ ਹੀ ਹੀਟ ਹੈ, ਫਿਰ ਉਸ ਤੋਂ ਬਾਅਦ ਚਾਰਜ ਵੀ ਲਾਵਾਂਗੇ, ਫਿਰ ਬੈਟਰੀ ਫਿਰ ਹੀਟ ਹੋ ਜਾਣਗੀਆਂ।
ਹੂੰ, ਹਾਂ,
ਉਸ ਚੀਜ਼ ਦੇ ਵਿੱਚ ਕਿਨ ਆਪਣੇ ਡੈਮੇਜ ਹੋਣ ਦੇ ਡਰ ਹੁੰਦਾ ਹੈ ਬੈਟਰੀਆਂ ਦਾ।
ਠੀਕ ਹੈ, ਠੀਕ।
ਸੋ ਅੱਧਾ ਘੰਟਾ ਘੰਟਾ ਰੋਕ ਕੇ ਉਹਨੂੰ ਚਾਰਜ ਲਾਓ।
ਹਾਂ, ਤੇ ਇੱਕ ਕੋਈ ਟੇਢੀ ਕਰਕੇ ਵੀ ਨਾ?
ਹਾਂਜੀ, ਟੇਢੀ ਕਰਕੇ ਵੈਸੇ ਕਿ ਆਪਣੇ ਜਿਵੇਂ ਕੰਪਨੀ ਕਹਿੰਦੀ ਹੈ, ਅਸੀਂ ਮਤਲਬ ਸਾਡਾ ਜਿਹੜਾ ਕਹਿਣਾ ਹੈਗਾ, ਸਕੂਟੀ ਤੁਸੀਂ ਚਾਰਜ ਲਾਣੀ ਤਾਂ ਡਬਲ ਸਟੈਂਡ ਤੇ ਹੀ ਲਾਓ, ਡਬਲ ਸਟੈਂਡ ਤੇ ਲਾਓ, ਸਿੰਗਲ ਸਟੈਂਡ ਤੇ ਨਾ ਲਾਓ।
ਹਾਂ, ਡਬਲ ਸਟੈਂਡ ਤੇ। ਹਾਂ, ਠੀਕ ਹੈ।
ਹਾਂਜੀ
ਇੱਕ ਪਾਰਟਸ ਰਿਪਲੇਸ ਨੂੰ ਲੈ ਕੇ ਬਹੁਤ ਜਣੇ ਲੋਕਾਂ ਦਾ ਸਵਾਲ ਆਇਆ ਸੀਗਾ ਵੀ ਜੈਲੀਓ ਕੰਪਨੀ ਹੈ ਜਿਹੜੀ ਇਹ ਪਾਰਟਸ ਦੀ ਸੁਣਵਾਈ ਕਿੰਨੇ ਕੁ ਟਾਈਮ 'ਚ ਕਰਦੀ ਹੈ, ਕਿਤੇ ਐਵੇਂ ਤਾਂ ਨਹੀਂ ਰੋਲਦੀ ਫਿਰਦੀ ਰਹਿੰਦੀ ਹੈ ਜਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਵੇਖੋ ਇਹਦੇ 'ਚ ਨਾ ਪਾਰਟਸ ਦੇ ਵਿੱਚ ਇਹ ਹੁੰਦਾ ਜਿਹੜਾ ਪੇਂਟਡ ਪਾਰਟ ਹੈ, ਉਹ ਕਈ ਵਾਰ ਸਾਡੇ ਕੋਲੇ ਪਾਰਟ ਨਹੀਂ ਪਿਆ ਹੁੰਦਾ।
ਹਾਂ ਹਾਂ, ਪੇਂਟਡ ਪਾਰਟ ਜਿਵੇਂ ਇਹਦੀ ਬਾਡੀ ਵਗੈਰਾ ਕੀ ਹੋ?
ਬੋਡੀ ਪਾਰਟਸ ਜਿਵੇਂ ਹੁੰਦੇ ਆ, ਬੋਡੀ ਪਾਰਟਸ ਕਦੇ ਕਦੇ ਲੱਗਣ ਵਾਲੀ ਚੀਜ਼ਾਂ ਹੁੰਦੀਆਂ, ਰੈਗੂਲਰ ਆਈਟਮ ਹੈ ਨਹੀਂ।
ਅੱਛਾ, ਠੀਕ ਹੈ।
ਜਿਹੜੀ ਰੈਗੂਲਰ ਆਈਟਮ ਹੈ ਉਹ ਆਪਣੇ ਕੋਲੇ ਅਵੇਲੇਬਲ ਹੁੰਦੀ ਹੈ ਹਰ ਟਾਈਮ।
ਹਾਂ, ਜਿਵੇਂ ਟਾਪੇ ਹੋ ਗਏ, ਅੱਗੇ ਅੱਗੇ ਜਿਹੜਾ ਲਾਈਟਾਂ ਵਾਲਾ ਸਟਰਕਚਰ ਆ ਗਿਆ, ਉਹ ਇਹ ਪੇਂਟਡ ਪਾਰਟ ਕਹਿੰਦੇ ਹੋ ਤੁਸੀਂ?
ਜੋ ਵੀ। ਹਾਂਜੀ ਹਾਂਜੀ, ਇਹ ਪੇਂਟਡ ਪਾਰਟ ਹਾਊਸਿੰਗ ਵਗੈਰਾ ਹੋ ਗਿਆ, ਫਰੰਟ ਦਾ ਹਾਊਸਿੰਗ ਹੋ ਗਿਆ, ਪੈਨਲ ਹੋ ਗਿਆ, ਮੱਡ ਗਾਰਡ ਵਗੈਰਾ ਹੋ ਗਿਆ, ਸਾਈਡ ਸ਼ੀਲਡ ਹੋ ਗਈਆਂ, ਇਹ ਸਭ ਆਪਣੀਆਂ ਪੇਂਟਡ ਪਾਰਟ ਬੋਡੀ ਪਾਰਟਸ ਦੇ ਵਿੱਚ ਆਉਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਬੋਡੀ ਪਾਰਟ ਦੇ ਵਿੱਚ ਆਪਾਂ ਨੂੰ ਵੇਖੋ, ਜੇ ਤਾਂ ਇਹ ਮੇਰਾ ਸਟਾਕ ਨਹੀਂ ਆ ਰਿਹਾ ਫਿਰ ਤਾਂ ਉਹਨੂੰ ਲੱਗ ਜਾਂਦਾ ਹਫ਼ਤਾ ਕੁ।
ਹੂੰ, ਹਾਂ,
ਜੇ ਮੇਰਾ ਸਟਾਕ ਆ ਰਿਹਾ, ਮੰਨ ਕੇ ਚਲੋ ਅੱਜ ਮੈਂ ਸਟਾਕ ਨੋਟ ਕਰਵਾਤਾ, ਮੇਰਾ ਦੋ ਤਿੰਨ ਦਿਨਾਂ ਬਾਅਦ ਸਟਾਕ ਆ ਜਾਣਾ, ਉਹਦੇ ਵਿੱਚ ਮੇਰੀਆਂ ਕਿ ਆਪਣੇ ਸਾਰਾ ਬੋਡੀ ਪਾਰਟਸ ਆ ਜਾਏਗਾ।
ਹੂੰ ਹੂੰ,
ਜੇ ਅਲੱਗ ਤੋਂ ਮੈਂ ਮੰਗਵਾ ਰਿਹਾ ਫਿਰ ਮੈਨੂੰ ਹਫ਼ਤੇ ਦਾ ਟਾਈਮ ਲੱਗਦਾ ਹੁੰਦਾ। ਹਫ਼ਤੇ ਦੇ ਵਿੱਚ ਆਪਣਾ ਬੋਡੀ ਪਾਰਟ ਸਭ ਕੁਝ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਮਿਲ ਜਾਂਦਾ।
ਮਿਲ ਜਾਂਦਾ, ਯਾਨੀ ਕਿ ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ, ਕੋਈ ਦਿੱਕਤ ਨਹੀਂ ਹੈ। ਐਵੇਂ ਵੇਖੋ ਕਈ ਬਥੇਰੇ ਡੀਲਰ ਹੈ, ਟਾਈਮ ਵਗੈਰਾ ਲਾ ਦਿੰਦੇ ਆ, ਠੀਕ ਹੈ, ਬਟ ਆਪਣੀ ਜਿਹੜੀ ਪਾਲਿਸੀ ਸਟਾਰਟਿੰਗ ਤੋਂ ਰਹੀ ਹੈ ਵੀ ਕਸਟਮਰ ਨੂੰ ਤੰਗ ਕਦੇ ਨਾ ਕਰੋ, ਠੀਕ ਹੈ, ਜਿੰਨਾ ਹੁੰਦਾ ਉਸ ਤੋਂ ਵੱਧ ਕਰਕੇ ਦਿਓ ਕਸਟਮਰ ਨੂੰ, ਜਿਹੜੀ ਆਪਣੀ ਪਾਲਿਸੀ ਹੈ।
ਹੂੰ ਹੂੰ। ਸੋ ਅੱਜ ਦੀ ਵੀਡੀਓ ਇੰਨਾ ਹੀ। ਜੇਕਰ ਸਾਡੇ ਕੋਈ ਸਵਾਲ ਰਹਿ ਗਏ ਹੋਣ, ਤੁਹਾਡੇ ਕੋਈ ਦਿਮਾਗ ਦੇ ਅੰਦਰ ਹੈ, ਤਾਂ ਕਮੈਂਟਾਂ ਦੇ ਵਿੱਚ ਬੋਲ ਕੇ ਜ਼ਰੂਰ ਦੱਸ ਦਿਓ ਜੀ, ਤੇ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ ਸਾਰਿਆਂ ਦੇ ਜਵਾਬ ਦੇ ਦਾਂਗੇ ਜੀ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਵਿੱਚ।
ਠੀਕ ਹੈ ਜੀ।